ਜੋ ਪੰਜਾਬ ਦੇ ਹਾਲਾਤ ਨੇ, ਜਿਹੜਾ ਨੌਜਵਾਨ ਉਹਨੂੰ ਪਤਾ ਹਥਿਆਰ ਕਿੱਥੇ ਪਏ ਆ, ਪਰ ਪੰਜਾਬ ਸਰਕਾਰ ਨੂੰ ਨਹੀਂ ਪਤਾ ਕਿ ਉਹ ਹਥਿਆਰ ਕਿੱਥੋਂ ਆ ਰਹੇ ਨੇ। ਇਹ ਖੋਖਲੇ ਝੂਠੇ ਦਾਅਵੇ ਨੇ। ਅੱਜ ਪੰਜਾਬ ਦਾ ਨੌਜਵਾਨ ਵੀ ਜੇ ਆਪਣੀ ਲੈਅ ਤੋਂ ਵਿਗੜਿਆ ਪਿਆ, ਉਹਦੀ ਵੀ ਸਰਕਾਰ ਹੀ ਜ਼ਿੰਮੇਵਾਰ ਆ। ਅੱਜ ਜੇ ਨੌਜਵਾਨ ਆਪਣੀ ਆਰਥਿਕ ਅਵਸਥਾ ਤੋਂ, ਆਪਣੇ ਕਦਮਾਂ ਤੋਂ ਵਿਗੜਿਆ ਜਾਂ ਖੱਬੇ ਪਾਸੇ ਜਾਂ ਸੱਜੇ, ਮੈਂ ਗੈਂਗਸਟਰਾਂ ਨੂੰ ਮਾੜਾ ਨਹੀਂ ਕਹਿੰਦਾ, ਉਹ ਵੀ ਨੌਜਵਾਨ ਹੀ ਨੇ। ਨੌਕਰੀ ਦੀ ਗੱਲ ਕਰ ਰਹੇ, ਨੌਕਰੀਆਂ ਦਾ ਕੋਈ ਸਟਮਾ ਹੁੰਦਾ ਸੀਗਾ, ਬੱਚਿਆਂ ਦੀ ਪੜ੍ਹਾਈ ਦਾ ਮੁੱਲ ਪੈਂਦਾ ਸੀ। ਅੱਜ ਸਿੱਖਿਆ ਕਿੱਥੇ ਹੈ? ਅਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਿੱਖਿਆ ਉੱਚ ਸਤਰ ਤੇ ਹੁੰਦੀ ਸੀ, ਅੱਜ ਸਿੱਖਿਆ ਬਿਲਕੁਲ ਸ਼ੂਨਯ ਸਤਰ ਤੇ ਆ। ਉਹ ਕਿਉਂ? ਵੱਡੀਆਂ ਬਿਲਡਿੰਗਾਂ ਬਿਲਡਿੰਗਾਂ ਨੇ। ਇਹ ਪੰਜਾਬ ਸਰਕਾਰ ਨਾਲ ਰਲ ਕੇ ਆਪਣੀ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਉਹਦੇ 'ਚ ਘੁਟਾਲੇ, ਪਰ ਜਿਹੜਾ ਪੰਜਾਬ ਦੇ ਨੌਜਵਾਨ ਬੱਚੇ ਨੂੰ ਚਾਹੀਦੀ ਸਿੱਖਿਆ, ਚੌਥਾ ਥੰਬ ਮੰਨਿਆ ਜਾਂਦਾ ਰਾਜਨੀਤੀ ਵਿੱਚ ਪੰਜਾਬ ਹਰ ਇੱਕ ਮੁੱਦੇ ਵਾਸਤੇ, ਪਰ ਅੱਜ ਤੁਸੀਂ ਵੀ ਸੇਫ ਨਹੀਂ ਹੋ। ਅੱਜ ਦੀ ਡੇਟ 'ਚ ਤੁਹਾਨੂੰ ਵੀ ਕੋਈ ਅਟੈਕ ਕਰ ਸਕਦਾ, ਤੁਹਾਡੇ ਤੇ ਵੀ ਪੰਜਾਬ ਸਰਕਾਰ ਤੁਹਾਡੇ ਤੇ ਪਰਚੇ ਕਰਕੇ ਸੁੱਟੀ ਜਾ ਰਹੀ ਆ। ਸੋ ਪੰਜਾਬ ਸਰਕਾਰ ਜੋ ਅੱਜ ਜਿੰਨੇ ਹਾਲਾਤਾਂ 'ਚ ਖਲੋਤੀ ਹੋਈ ਆ, ਆਉਣ ਵਾਲੇ ਸਰਕਾਰ ਜੇ ਦੁਬਾਰਾ ਰਿਪੀਟ ਹੋ ਜਾਂਦੀ ਆ ਤੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹੋ ਜਾਣਗੇ। ਭਾਈ ਸੁਨਹਿਰੀ, ਕਿਹੜੇ ਸੁਨਹਿਰੀ ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ? ਸੁਨਹਿਰੀ ਪੰਜਾਬ ਤੇ ਹੁੰਦਾ ਸੀ ਖਾਲਸਾ ਰਾਜ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ। ਅੱਜ ਤੁਸੀਂ ਉਹ ਉਸ ਰਾਜ ਨਾਲ ਸੁਨਹਿਰੀ ਰਾਜ ਕਿੱਥੇ ਸੁਨਹਿਰੀ? ਨੌਜਵਾਨ ਸੇਫ ਨਹੀਂ, ਕਾਰੋਬਾਰੀ ਸੇਫ ਨਹੀਂ, ਸਿੱਖਿਆ ਦਾ ਕੋਈ ਇੱਥੇ ਹੈ ਨਹੀਂ, ਰੋਜ਼ਗਾਰ ਇੱਥੇ ਹੈ ਨਹੀਂ। ਤੁਸੀਂ ਮੈਨੂੰ ਦੱਸ ਦਿਓ ਕੋਈ ਇਹਨਾਂ ਨੇ ਉਪਲਬਧੀ ਦੱਸ ਦਿਓ ਉਹਨਾਂ ਦੀ ਕਿ ਚੌਵਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ।
ਤੇ ਮੇਰਾ ਵੀ ਇੱਕ ਟਾਈਮ ਤੇ ਹੈਗਾ ਸੀ ਵੀ ਆਪਾਂ ਬਾਹਰ ਜਾਈਏ, ਇੱਥੇ ਤੇ ਕੁਝ ਨਾ ਸਾਨੂੰ ਨੌਕਰੀਆਂ ਮਿਲਣੀਆਂ, ਜਾਂ ਤੁਸੀਂ ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਤੁਸੀਂ ਆਪਣਾ ਕੰਮ ਖੋਲ੍ਹ ਸਕਦੇ ਜੇ, ਜੇ ਕੰਮ ਖੋਲ੍ਹ ਕੇ ਚੱਲ ਗਿਆ ਤੇ ਤੁਹਾਨੂੰ ਫਿਰੌਤੀ ਦੀ ਕਾਲ ਆ ਜਾਊਗੀ। ਇਹ ਸਭ ਝੰਜੜਾਂ ਤੋਂ ਪਾਸੇ ਹੋ ਗਿਆ ਮੈਂ ਤੇ, ਪਰ ਸੇਫਟੀ ਨਹੀਂ ਹੈਗੀ। ਹਰ ਕਿਸੇ ਨੂੰ ਵੀ ਫਿਰੌਤੀ ਦਾ ਕਾਲ ਆ ਜਾਂਦਾ ਜੀ ਇੱਦਾਂ ਦਾ, ਤੇ ਮਾਨ ਸਰਕਾਰ ਕੋਲ ਕੋਈ ਜਵਾਬ ਨਹੀਂ ਹੈਗਾ ਉਹਦਾ। ਦੋ ਕੁ ਟੁੱਚੇ ਜਿਹੇ ਬੰਦੇ ਫੜ ਕੇ ਮਾਰਤੇ ਜੀ, ਫੇਕ ਐਨਕਾਊਂਟਰ ਕਰਤਾ, ਐਨਕਾਊਂਟਰ ਕਰਤਾ। ਉਹਦੇ ਚੱਕਰ 'ਚ ਜਿਹੜਾ ਨੌਜਵਾਨ ਉਹ ਡਰਿਆ ਪਿਆ ਵਾ।
ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੰਜਾਬ ਦੀਆਂ, ਗੁਰੂ ਨਗਰੀ ਦੀਆਂ, ਕਿ ਕੀ ਹਾਲਾਤ ਸਰਕਾਰ ਵੱਲੋਂ ਬਣਾਏ ਗਏ ਨੇ। ਹਾਲਾਂਕਿ ਗੱਲ ਕਰੀਏ ਨਸ਼ੇ ਦੀ, ਲਾਅ ਐਂਡ ਆਰਡਰ ਦੀ, ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਲੋਕ ਜਿਹੜੇ ਨੇ ਹੁਣ ਆਪਣੇ ਘਰਾਂ ਤੋਂ ਨਿਕਲਣ ਲੱਗੇ ਡਰ ਰਹੇ ਨੇ। ਅਸੀਂ ਇਸ ਮੌਜੂਦ ਹਾਂ ਗੁਰੂ ਨਗਰੀ ਦਾ ਸਿਵਲ ਲਾਈਨ ਏਰੀਆ ਵਿਖੇ, ਰਣਜੀਤ ਐਵਨਿਊ ਵਿਖੇ ਇੱਕ ਪਾਰਕ ਦੇ ਵਿੱਚ ਮੌਜੂਦ ਹਾਂ। ਤਾਂ ਇੱਥੇ ਦੇਖ ਸਕਦੇ ਹੋ ਕਿ ਵੱਖ-ਵੱਖ ਜੋ ਕਹਿ ਸਕਦੇ ਹਾਂ ਜਿੱਥੇ ਕਿ ਆਪਾਂ ਸਿਆਸੀ ਧਿਰਾਂ ਦੀ ਵੀ ਬਾਈਟ ਦਿੱਤੀ, ਹੁਣ ਆਮ ਜਨਤਾ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਹੈ, ਜਿੱਥੇ ਕਿ ਸਿਆਸੀ ਬਿਆਨ ਸਾਹਮਣੇ ਆਏ ਤੇ ਇਸ ਪਾਰਕ 'ਚ ਅਕਸਰ ਜਿਹੜੇ ਨੇ ਕਈ ਸਿਆਸੀ ਲੀਡਰਸ ਜਿਹੜੇ ਆਉਂਦੇ ਨੇ, ਕਈ ਆਮ ਲੋਕ ਵੀ ਆਉਂਦੇ ਨੇ। ਤਾਂ ਉੱਥੇ ਹੀ ਅਸੀਂ ਜੋ ਇੱਥੋਂ ਦੇ ਵਸਨੀਕ ਨੇ ਗੁਰੂ ਨਗਰੀ, ਤਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕੀ ਕਹਿਣਾ ਹੈ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ ਜੋ ਹਾਲਾਤ ਇਸ ਵਕਤ ਗੁਰੂ ਨਗਰੀ ਦੇ ਬਣੇ ਹੋਏ ਨੇ? ਪਾਰਕ 'ਚ ਆਏ ਹੋ, ਕਿਤੇ ਡਰ ਨਹੀਂ ਲੱਗਦਾ ਕਿ ਕਿਤੋਂ ਕੋਈ ਉਹੋ ਜਿਹੇ ਹਾਲਾਤ ਨਾ ਹੋ ਜਾਣ ਜਾਂ ਗੋਲੀ ਨਾ ਚੱਲ ਪਏ, ਕਿਉਂਕਿ ਮਾਹੌਲ ਜਿਹੜਾ ਬਹੁਤ ਖਰਾਬ ਹੈ ਗੁਰੂ ਨਗਰੀ ਦਾ?
ਵੇਖੋ ਜੀ, ਧੰਨ ਧੰਨ ਸ਼੍ਰੀ ਗੁਰੂ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਜੀ ਖਲੋਤੇ ਆ, ਅੰਮ੍ਰਿਤਸਰ ਸਾਹਿਬ ਹੀ ਖਲੋਤੇ ਆ। ਤੁਸੀਂ ਵੀ ਇੱਥੇ ਵਿਚਰਦੇ ਹੋ, ਤੁਸੀਂ ਵੀ ਰੋਜ਼ ਦਿਹਾੜੀ ਬਾਈਟਾਂ ਕਰਦੇ ਹੋ, ਰੋਜ਼ ਦੰਗੇ ਫਸਾਦ, ਗੋਲੀ ਕਿਤੇ ਉੱਥੇ ਗੋਲੀ, ਕਿਤੇ ਉੱਥੇ ਗੋਲੀ। ਅੱਜ ਦੀ ਡੇਟ ਕਾਰੋਬਾਰੀ ਵਪਾਰੀ ਛੇ ਵਜੇ ਘਰ ਜਾਣਾ ਚਾਹੁੰਦਾ, ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਬਚ ਗਏ ਤੇ ਰੋਟੀ ਪਾਣੀ ਤੇ ਚੱਲਦਾ ਹੀ ਰਹਿਣਾ। ਸੋ ਅੱਜ ਜੋ ਪੰਜਾਬ ਦੇ ਹਾਲਾਤ ਨੇ, ਜਿਹੜਾ ਨੌਜਵਾਨ ਉਹਨੂੰ ਪਤਾ ਹਥਿਆਰ ਕਿੱਥੇ ਪਏ ਆ, ਪਰ ਪੰਜਾਬ ਸਰਕਾਰ ਨੂੰ ਨਹੀਂ ਪਤਾ ਕਿ ਉਹ ਹਥਿਆਰ ਕਿੱਥੋਂ ਆ ਰਹੇ ਨੇ। ਹਾਂਜੀ,
ਪਰ ਕਿਉਂ ਇਦਾਂ ਹੀ ਕਿਉਂ? ਕਿਉਂਕਿ ਸਰਕਾਰ ਦਾਅਵੇ ਕਰਦੀ ਦਿਖਾਈ ਦਿੰਦੀ ਹੈ ਕਿ ਅਸੀਂ ਹਾਲਾਤ ਸੁਧਾਰੇ ਨੇ, ਅਸੀਂ ਜੋ ਹੈ ਪੰਜਾਬ ਦੇ ਵਿੱਚੋਂ ਗੈਂਗਵਾਰ ਮੁਕਾਵਾਂਗੇ, ਬਹੱਤਰ ਘੰਟਿਆਂ 'ਚ ਜਿਹੜੇ ਗੈਂਗਸਟਰ ਚੱਕ ਲਵਾਂਗੇ ਸਾਰੇ। ਕੀ ਲੱਗਦਾ ਕਿ ਇਹ ਗੱਲਾਂ ਕਿੱਦਾਂ ਦੇ ਕਿੱਧਰਲੇ ਬੰਨੇ ਜਾ ਰਹੀਆਂ?
ਇਹ ਖੋਖਲੇ ਝੂਠੇ ਦਾਅਵੇ ਨੇ। ਅੱਜ ਪੰਜਾਬ ਦਾ ਨੌਜਵਾਨ ਵੀ ਜੇ ਆਪਣੀ ਲੈਅ ਤੋਂ ਵਿਗੜਿਆ ਪਿਆ, ਉਹਦੀ ਵੀ ਸਰਕਾਰ ਹੀ ਜ਼ਿੰਮੇਵਾਰ ਆ। ਅੱਜ ਜੇ ਨੌਜਵਾਨ ਆਪਣੀ ਆਰਥਿਕ ਅਵਸਥਾ ਤੋਂ, ਆਪਣੇ ਕਦਮਾਂ ਤੋਂ ਵਿਗੜਿਆ ਜਾਂ ਖੱਬੇ ਪਾਸੇ ਜਾਂ ਸੱਜੇ, ਮੈਂ ਗੈਂਗਸਟਰਾਂ ਨੂੰ ਮਾੜਾ ਨਹੀਂ ਕਹਿੰਦਾ, ਉਹ ਵੀ ਨੌਜਵਾਨ ਹੀ ਨੇ, ਐਸੇ ਧਰਤੀ ਤੇ ਪੈਦਾ ਹੋਏ ਨੇ। ਉਹ ਕਿਉਂ ਬਣੇ ਨੇ ਉਹ ਪੰਜਾਬ ਸਰਕਾਰ ਨੂੰ ਪਤਾ। ਸੁਣਨ ਚ ਤੇ ਇਹ ਆਂਦਾ ਕਿ ਪੰਜਾਬ ਸਰਕਾਰ ਨਾਲ ਰਲੀ ਹੋਈ ਸਭ ਕੁਝ ਇਹੋ ਕਰਾ ਰਹੀ ਹੈ। ਹਾਂਜੀ
ਪਰ ਕਿਉਂ ਇਦਾਂ ਕਿਉਂ? ਕਿਉਂਕਿ ਨੌਜਵਾਨਾਂ ਨੂੰ ਇੱਕ ਨੌਕਰੀਆਂ ਦਾ ਜਿਹੜਾ ਜਿਹੜਾ ਕਾਫੀ ਜ਼ਿਆਦਾ ਆਖਿਆ ਜਾਂਦਾ ਕਿ ਨੌਕਰੀਆਂ ਦੇਵਾਂਗੇ, ਹਾਲਾਤ ਠੀਕ ਕਰਾਂਗੇ, ਕਿਉਂਕਿ ਇਹ ਨੌਕਰੀਆਂ ਮਿਲਣਗੀਆਂ ਤੇ ਨਸ਼ੇ ਤੋਂ ਨੌਜਵਾਨ ਹਟਣਗੇ। ਤੁਹਾਡੇ ਕਿਸੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਮਿਲੀ ਅੱਜ ਤੱਕ?
ਮਹਾਰਾਜ, ਨੌਕਰੀ ਅਸੀਂ ਤੇ ਕਾਰੋਬਾਰੀ ਬੰਦੇ ਆ, ਨੌਕਰੀ ਦੀ ਗੱਲ ਕਰ ਰਹੇ। ਨੌਕਰੀਆਂ ਦਾ ਕੋਈ ਸਟਮਾ ਹੁੰਦਾ ਸੀਗਾ, ਬੱਚਿਆਂ ਦੀ ਪੜ੍ਹਾਈ ਦਾ ਮੁੱਲ ਪੈਂਦਾ ਸੀ। ਅੱਜ ਸਿੱਖਿਆ ਕਿੱਥੇ ਆ? ਅਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਿੱਖਿਆ ਉੱਚ ਸਤਰ ਤੇ ਹੁੰਦੀ ਸੀ, ਅੱਜ ਸਿੱਖਿਆ ਬਿਲਕੁਲ ਸ਼ੂਨਯ ਸਤਰ ਤੇ ਆ। ਉਹ ਕਿਉਂ? ਵੱਡੀਆਂ ਬਿਲਡਿੰਗਾਂ ਬਿਲਡਿੰਗਾਂ ਨੇ ਇਹ ਪੰਜਾਬ ਸਰਕਾਰ ਨਾਲ ਰਲ ਕੇ ਆਪਣੀ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਉਹਦੇ 'ਚ ਘੁਟਾਲੇ, ਪਰ ਜਿਹੜਾ ਪੰਜਾਬ ਦੇ ਨੌਜਵਾਨ ਬੱਚੇ ਨੂੰ ਚਾਹੀਦੀ ਸਿੱਖਿਆ ਉਹ ਜ਼ੀਰੋ ਲੈਵਲ ਤੇ, ਉਹਦੀ ਵੀ ਪੰਜਾਬ ਸਰਕਾਰ ਜ਼ਿੰਮੇਵਾਰ ਆ। ਜੋ ਅੱਜ ਹਾਲਾਤ ਨੇ, ਝੂਠੇ ਦਾਅਵਾ, ਵੱਡੀਆਂ ਵੱਡੀਆਂ ਹੋਰਡਿੰਗਾਂ, ਪਬਲਿਸਿਟੀ ਪਬਲਿਸਿਟੀ ਤੱਕ ਹੀ ਸਰਕਾਰ ਸੀਮਤ ਹੈ। ਜਿੰਨਾ ਪੈਸਾ ਪੰਜਾਬ ਦੇ ਆਵਾਮ ਦਾ, ਪੰਜਾਬ ਦੀ ਜਨਤਾ ਦਾ ਆਹ ਝੂਠੀਆਂ ਐਡਵਰਟਾਈਜ਼ਮੈਂਟ ਤੇ ਖਰਚਿਆ ਜਾ ਰਿਹਾ, ਜੇ ਕਿਤੇ ਇਹ ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਦੇ ਨੌਜਵਾਨਾਂ ਵਾਸਤੇ ਖਰਚਿਆ ਜਾਵੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਨੁਹਾਰ ਬਹੁਤ ਵਧੀਆ ਹੋਵੇਗੀ।
ਪਰ ਕੀ ਲੱਗਦਾ ਕਿ ਜਦੋਂ ਕੋਈ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਦਿਖਾਉਣਾ ਚਾਹੁੰਦਾ ਕਿ ਕੀ ਹਾਲਾਤ ਨੇ ਗਰਾਊਂਡ ਲੈਵਲ ਤੇ, ਲੇਕਿਨ ਉਸ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੀਡੀਆ, ਹਾਲਾਂਕਿ ਚੌਥੇ ਸਤੰਭ ਦੀ ਗੱਲ ਕਰੀਏ ਤਾਂ ਆਖਿਆ ਜਾਂਦਾ ਕਿ ਚੌਥੇ ਪਿੱਲਰ ਨੂੰ ਹਿਲਾਉਣਾ ਬੜਾ ਮੁਸ਼ਕਿਲ ਹੈ, ਲੇਕਿਨ ਸਰਕਾਰ ਹੁਣ ਚੌਥੇ ਪਿੱਲਰ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰਤਾ ਉਹਨੇ।
ਦੇਖੋ ਜੀ, ਸ਼ੁਰੂ ਤੋਂ ਲੈ ਕੇ ਜਦੋਂ ਤੱਕ ਮੀਡੀਆ ਹੋਂਦ ਚ ਆਇਆ, ਅੱਜ ਤੱਕ ਤੁਸੀਂ ਮੀਡੀਆ ਵਾਲੇ ਹੋ, ਜਦੋਂ ਤੱਕ ਤੇ ਤੁਸੀਂ ਪੰਜਾਬ ਸਰਕਾਰ ਦੀ ਬੋਲੀ ਬੋਲੋਗੇ ਤੁਸੀਂ ਬਹੁਤ ਵਧੀਆ ਹੋ, ਤੇ ਜਦੋਂ ਤੁਸੀਂ ਸੱਚਾਈ ਦੇ ਆਧਾਰ ਤੇ ਆਏ ਫਿਰ ਤੁਹਾਡੇ ਤੇ ਪਰਚੇ ਹੋਏ। ਦੇਖੋ ਕੀ ਕੁਝ ਬਣਿਆ। ਤੁਹਾਡੇ ਜਿਹੜੇ ਪ੍ਰੈਸ ਰਿਪੋਰਟਰ ਭਰਾ ਨੇ, ਤੁਹਾਨੂੰ ਚੌਥਾ ਥੰਬ ਮੰਨਿਆ ਜਾਂਦਾ ਰਾਜਨੀਤੀ ਵਿੱਚ ਪੰਜਾਬ ਹਰ ਇੱਕ ਮੁੱਦੇ ਵਾਸਤੇ, ਪਰ ਅੱਜ ਤੁਸੀਂ ਵੀ ਸੇਫ ਨਹੀਂ ਹੋ। ਅੱਜ ਦੀ ਡੇਟ 'ਚ ਤੁਹਾਨੂੰ ਵੀ ਕੋਈ ਅਟੈਕ ਕਰ ਸਕਦਾ, ਤੁਹਾਡੇ ਤੇ ਵੀ ਪੰਜਾਬ ਸਰਕਾਰ ਤੁਹਾਡੇ ਤੇ ਪਰਚੇ ਕਰਕੇ ਸੁੱਟੀ ਜਾ ਰਹੀ ਆ। ਸੋ ਪੰਜਾਬ ਸਰਕਾਰ ਜੋ ਅੱਜ ਜਿੰਨੇ ਹਾਲਾਤਾਂ 'ਚ ਖਲੋਤੀ ਹੋਈ ਆ, ਆਉਣ ਵਾਲੇ ਸਰਕਾਰ ਜੇ ਦੁਬਾਰਾ ਰਿਪੀਟ ਹੋ ਜਾਂਦੀ ਆ ਤੇ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹੋ ਜਾਣਗੇ। ਲੋਕੀ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦੇਣਗੇ। ਉਹਦੇ ਕਾਰੋਬਾਰ ਕੋਈ ਗੱਲ ਨਹੀਂ, ਚੱਲੇ ਨਾ ਚੱਲੇ, ਉਹ ਰੋਟੀ ਤੱਕ ਸੀਮਿਤ ਹੋ ਜਾਣਗੇ। ਜਦੋਂ ਕੱਲ੍ਹ ਨੂੰ ਪੰਜਾਬ ਦੇ ਹਾਲਾਤ ਠੀਕ ਹੋਣਗੇ ਫਿਰ ਉਹ ਕਾਰੋਬਾਰੀ ਵਾਪਸ ਆਊਗਾ। ਫਿਲਹਾਲ ਤੇ ਇੱਥੇ ਸਾਡੇ ਜਿਹੜੇ ਟੂਰਿਸਟ ਆਉਂਦੇ ਨੇ, ਯਾਤਰੀ ਆਉਂਦੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਹੁਣ ਉਹ ਵੀ ਡਰਦੇ ਬਹੁਤ ਜ਼ਿਆਦਾ ਘੱਟ ਕੇ ਨੇ, ਆਉਂਦੇ ਹੀ ਨਹੀਂ ਕਿ ਪਤਾ ਨਹੀਂ ਕਿੱਥੋਂ ਸਾਨੂੰ ਕਿਸੇ ਨੇ ਲੁੱਟ ਲੈਣਾ, ਸਾਨੂੰ ਕਿੱਥੇ ਕਿਸੇ ਨੇ ਰਾਹ 'ਚ ਘੇਰ ਲੈਣਾ, ਸਾਡੀ ਗੱਡੀ ਨੂੰ ਡੱਕ ਲੈਣਾ, ਜਾਂ ਸਾਨੂੰ ਕੋਈ ਗੰਨ ਧਾਰੀ ਨੇ ਮਿਲ ਜਾਣਾ, ਜਾਂ ਸਾਨੂੰ ਬੰਦੂਕ ਦੀ ਨੋਕ ਤੇ ਕਿਸੇ ਨੇ ਲੁੱਟ ਲੈਣਾ। ਸੋ ਸਰਦਾਰ ਜੀ, ਅੱਜ ਇਹ ਪੰਜਾਬ ਦੇ ਹਾਲਾਤ ਜੋ ਨੇ ਨਾ, ਇਹਦੀ ਸਾਰੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ, ਆਮ ਪਾਰਟੀ ਹੈ।
ਲੱਗਦਾ ਕਿ ਸੁਨਹਿਰੀ ਪੰਜਾਬ ਜਿਹੜਾ ਕਹਿੰਦੇ ਸੀਗੇ ਕਿ ਸੁਨਹਿਰੀ ਲਹਿਰਾਂ ਤੇ ਪੰਜਾਬ ਲੈ ਕੇ ਜਾਵਾਂਗੇ, ਉਹ ਪਹੁੰਚ ਚੁੱਕਿਆ?
ਭਾਈ ਸੁਨਹਿਰੀ ਕਿਹੜੇ ਸੁਨਹਿਰੀ ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ? ਸੁਨਹਿਰੀ ਪੰਜਾਬ ਤੇ ਹੁੰਦਾ ਸੀ ਖਾਲਸਾ ਰਾਜ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ। ਅੱਜ ਤੁਸੀਂ ਉਹ ਉਸ ਰਾਜ ਨਾਲ ਸੁਨਹਿਰੀ ਰਾਜ ਕਿੱਥੇ ਸੁਨਹਿਰੀ? ਨੌਜਵਾਨ ਸੇਫ ਨਹੀਂ, ਕਾਰੋਬਾਰੀ ਸੇਫ ਨਹੀਂ, ਸਿੱਖਿਆ ਦਾ ਕੋਈ ਇੱਥੇ ਹੈ ਨਹੀਂ, ਰੋਜ਼ਗਾਰ ਇੱਥੇ ਹੈ ਨਹੀਂ। ਤੁਸੀਂ ਮੈਨੂੰ ਦੱਸ ਦਿਓ, ਕੋਈ ਇਹਨਾਂ ਨੇ ਉਪਲਬਧੀ ਦੱਸ ਦਿਓ ਉਹਨਾਂ ਦੀ ਕਿ ਚੌਵਾਂ ਸਾਲਾਂ ਦੇ ਵਿੱਚ ਇਹਨਾਂ ਨੇ ਕੋਈ ਉਪਲਬਧੀ ਕੀਤੀ, ਕੋਈ ਇਹਨਾਂ ਨੇ ਵੱਡੇ ਸੱਤਰ। ਤੁਸੀਂ ਬਾਈਪਾਸ amritsar ਦੀ ਗੱਲ ਕਰ ਲਓ, ਗੱਲ ਕਰ ਲਓ, ਉੱਥੇ ਤੁਸੀਂ ਦੇਖੋ ਕਿੰਨਾ ਪੁਲਾਂ ਦਾ ਬੁਰਾ ਹਾਲ ਆ। ਔਰ ਅੱਜ ਥੋੜੇ ਦਿਨਾਂ ਦੇ ਵਿੱਚ ਇਹ ਮਾਫੀ ਮੰਗਣ ਆਇਆ ਸੀ, ਆਪਣੀ ਸਫਾਈ ਦੇਣ ਆਇਆ ਸੀਗਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਸੀਐਮ ਭਗਵੰਤ ਮਾਨ ਸਾਹਿਬ ਆਏ ਸੀਗੇ। ਤੁਸੀਂ ਵੇਖੋ ਲੋਕਾਂ ਦਾ ਕਿੰਨਾ ਬੁਰਾ ਹਾਲ ਸੀਗਾ। ਔਰ ਮੈਂ ਵੀ ਉਸ ਰਸ਼ ਦੇ ਵਿੱਚ ਮੌਜੂਦ ਸੀਗਾ। ਇੱਕ ਮੈਂ ਮੈਂ ਬਾਈਟ ਵੀ ਪਾਈ ਸੀਗੀ ਆਪਣੀ WhatsApp ਤੋਂ ਲਾਈਵ ਹੋ ਕੇ। ਇੱਕ ਉੱਥੇ ਡੇਢ ਦੋ ਘੰਟੇ ਇੱਕ ਐਂਬੂਲੈਂਸ ਫਸੀ, ਉਹਦੇ ਚ ਮਰੀਜ਼ ਸੀਗਾ, ਉਹ ਤੇ ਮਹਾਰਾਜ ਦੀ ਮਰਜ਼ੀ ਉਹ ਬਚ ਗਿਆ, ਲੇਕਿਨ ਇਹਨਾਂ ਵੱਲੋਂ ਕੋਈ ਹਾਲਾਤ ਨਹੀਂ ਸੀਗੇ। ਵੇਖੋ, ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ, ਪਰ ਜਦੋਂ ਉਹਨੂੰ ਪਤਾ ਲੱਗਾ ਤਾਂ ਉਹ ਵੀ ਸੱਚਖੰਡ ਸ਼੍ਰੀ ਹਰਿਮੰਦਰ ਨਮਸਤਕ ਹੋਣਾ, ਨਿਉ ਕੇ ਆਇਆ ਕਿ ਇਹ ਬਾਬਰ ਤੋਂ ਉੱਪਰ ਹੋ ਗਿਆ। ਵੇਖੋ ਕਿੰਨੀਆਂ ਚਿੱਟੇ ਕੁੜਤੇ ਜਾਮਿਆਂ ਦੇ ਪੂਰੀ ਪੰਜਾਬ ਪੁਲਿਸ, ਪੂਰੀ ਸਿਕਿਉਰਿਟੀ, ਆਮ ਆਵਾਮ ਪਰੇ, ਕਿੰਨਾ ਲੋਕਾਂ ਦਾ ਬੁਰਾ ਹਾਲ। ਭਾਈ ਇੱਦਾਂ ਨਹੀਂ ਚਾਹੀਦਾ, ਥੋੜਾ ਆਪਣਾ ਚਾਹੀਦਾ। ਅਸੀਂ ਸਾਢੇ ਤਿੰਨ ਸੌ ਸਾਲਾਂ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਕਿੱਡੇ ਕਿੱਡੇ ਵੱਡੇ ਹੋਰਡਿੰਗ ਬੋਰਡ ਲਾਏ ਪੰਜਾਬ 'ਚ, ਉਹਦੇ 'ਚ ਗੁਰੂ ਤੇਗ ਬਹਾਦਰ ਨਾਲੋਂ ਮਹਾਰਾਜ ਨਾਲੋਂ ਵੱਡੀਆਂ ਫੋਟੋਆਂ ਆਪਣੀਆਂ ਲਾਈਆਂ। ਇਹ ਸਾਰਾ ਪੈਸਾ ਪੰਜਾਬ ਦੇ ਆਵਾਮ ਦਾ ਝੂਠੀਆਂ ਐਡਵਰਟਾਈਜ਼ਮੈਂਟ ਤੇ ਲਾਇਆ ਜਾ ਰਿਹਾ। ਹਾਂਜੀ,
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਜਿਹੜੇ ਲੋਕ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜੋ ਹਾਲਾਤ ਇਸ ਵਕਤ ਪੰਜਾਬ ਦੇ ਬਣੇ ਹੋਏ ਨੇ?
ਅ, ਮੈਂ ਤੇ ਅ, ਜਿੱਦਾਂ ਤੁਸੀਂ ਵੇਖ ਰਹੇ ਹੋ ਕਿ ਸਿਵਲ ਲਾਈਨ ਏਰੀਆ 'ਚ ਆਪਾਂ ਖਲੋਤੇ ਆ, ਮੈਂ ਕਹਿੰਦਾ ਜਿਨ੍ਹਾਂ ਨੇ ਸਾਨੂੰ ਪ੍ਰੋਟੈਕਟ ਕਰਨਾ ਵਾ, ਪੁਲਿਸ ਹੀ ਸੇਫ ਨਹੀਂ ਹੈਗੀ। ਪੁਲਿਸ ਨੇ ਆਪਣੇ ਪਿੱਛੇ ਪੀਸੀਆਰ ਲਾਈ ਹੋਈ ਆ। ਪਹਿਲਾਂ ਸਮੇਂ ਹੁੰਦੇ ਸੀ ਪੀਸੀਆਰ ਘੁੰਮਦੀ ਕਿ ਇਹਨੂੰ ਡਰ ਖੌਫ ਹੁੰਦਾ ਸੀ ਕਿ ਕੋਈ ਨਸ਼ਾ ਨਾ ਕਰੇ, ਕੋਈ ਕ੍ਰਾਈਮ ਨਾ ਕਰੇ, ਫੜਿਆ ਜਾਊਗਾ। ਉਹ ਪੀਸੀਆਰ ਹੀ ਆਪਣੇ ਥਾਣੇ ਦੀ ਰੱਖਿਆ ਰੱਖਿਆ ਕਰਨ ਦੀ ਆ। ਸੋ ਬਹੁਤ ਹਾਲ ਬੁਰਾ ਹੋ ਗਿਆ ਵਾ। ਇਹ ਮਾਨ ਸਾਹਿਬ ਦੀ ਸਰਕਾਰ ਆਈ ਆ, ਮਾਨ ਸਾਹਿਬ ਬਸ ਆਂਦੇ ਆ ਜੀ, ਗੱਡੀਆਂ ਦਾ ਕਾਫਲਾ ਆਉਂਦਾ, ਹੋਟਲਾਂ ਜਾ ਕੇ ਰਹਿੰਦੇ ਆ। ਥੱਲੇ ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਆ, ਜੇ ਪੁਲਿਸ ਦਾ ਕਹਿ ਲਈਏ, ਟ੍ਰੈਫਿਕ ਦਾ ਕਹਿ ਲਈਏ, ਨਸ਼ਿਆਂ ਦਾ ਕਹਿ ਲਈਏ, ਡਿਵੈਲਪਮੈਂਟ ਦਾ ਕਹਿ ਲਈਏ, ਸਭ ਫੇਲ ਹੋ ਚੁੱਕੀ ਹੋਈ ਸਰਕਾਰ ਇਹ।
ਫੇਲੀਅਰ ਸਰਕਾਰ ਹੈ, ਫੇਲੀਅਰ।
ਸੋ ਇਹ ਇਹ ਸਰਕਾਰ ਜਿੰਨੇ ਚਿਰ ਨਹੀਂ ਆਉਂਦੀ, ਓਨੇ ਚਿਰ ਪੰਜਾਬ ਨਹੀਂ ਮੁੜਨਾ। ਇਹ ਸਰਕਾਰ ਨੇ ਪੰਜਾਬ ਹੋਰ ਦਸ ਸਾਲ ਪਿੱਛੇ ਕਰਤਾ ਆ ਵਾ। ਕਰਜ਼ੇ ਲੈਣ ਨੂੰ ਤਗੜੇ ਆ, ਐਡਵਰਟਾਈਜ਼ਮੈਂਟ ਕਰਨ ਨੂੰ ਤਗੜੇ ਆ, ਤੇ ਗਰਾਊਂਡ ਵਰਕ ਤੇ ਤੁਸੀਂ ਕੈਮਰਾ ਘੁਮਾ ਲਓ, ਕਿਸੇ ਸਿਟੀ ਚੱਲ ਜਾਓ, ਇਕੱਲੇ amritsar ਨਹੀਂ, ਕਿਸੇ ਸਿਟੀ ਚੱਲ ਜਾਓ ਤੁਸੀਂ, ਪੰਜਾਬ ਦਾ ਬੁਰਾ ਹਾਲ ਹੀ ਵੇਖੋਗੇ।
ਉਹ ਦੇਖ ਲਓ ਜੀ, ਹੁਣੇ ਤੁਸੀਂ ਲੇਟੈਸਟ ਦੇਖੋ।
ਤਾਂ ਇਸ ਵਕਤ ਵੀ ਅਸੀਂ ਦੇਖ ਰਹੇ ਹਾਂ ਕਿ ਹਾਲਾਤ ਜੋ ਬਣੇ ਹੋਏ ਨੇ, ਇੱਥੇ ਦੇਖ ਸਕਦੇ ਹੋ ਕਿ ਸਫਾਈ ਦੀ ਗੱਲ ਕੀਤੀ ਜਾਂਦੀ ਹੈ, ਗੁਰੂ ਨਗਰੀ ਨੂੰ ਸਵੱਛਤਾ ਦੀ ਗੱਲ ਕੀਤੀ ਜਾਂਦੀ ਹੈ, ਤਾਂ ਇਹ ਸਵੱਛਤਾ ਹੈ?
ਤੁਸੀਂ ਇਹ ਤੇ ਪਾਰਕ ਦੇ ਵਿੱਚ ਹੈ ਨਾ, ਤੁਸੀਂ ਆ ਪਾਰਕ ਦੇ ਚਾਰੇ ਪਾਸੇ ਕੈਮਰੇ ਘੁਮਾਓ, ਚਾਰ ਡੰਪ ਲੱਗ ਗਏ ਆ ਪਾਰਕ ਦੇ, ਸਿਰਫ ਇੱਕ ਪਾਰਕ ਹੈਗਾ। ਤੇ ਰਣਜੀਤ ਐਵਨਿਊ ਵਰਗੇ ਏਰੀਆ 'ਚ ਜਾਂ ਹਰ ਇਲਾਕੇ 'ਚ amritsar ਸ਼ਹਿਰ ਦੇ ਵਿੱਚ ਕੂੜੇ ਦਾ ਢੇਰ, ਇਹਨਾਂ ਕੋਲ ਕੂੜਾ ਹੀ ਨਹੀਂ ਚੁੱਕਿਆ ਜਾਣ ਦਿਆ, ਗ੍ਰੀਨ ਵੇਸਟ ਨਹੀਂ ਚੁੱਕਿਆ ਜਾਣ ਦਿਆ। ਅਫਸਰਾਂ ਟੈਂਡਰ ਲਾਉਂਦੇ ਪੰਜਾਹ ਪੰਜਾਹ ਪਰਸੈਂਟ ਘਪਲੇ ਹੁੰਦੇ ਆ। ਪਤਾ ਨਹੀਂ ਸਰਕਾਰ ਕਿਉਂ ਨਹੀਂ ਜਾਗਦੀ। ਸਾਲ ਰਹਿ ਗਿਆ, ਕੁਛ ਕੰਮ ਕਰ ਜਾਓ। ਜੇ ਲੋਕਾਂ ਨੇ ਵਿਸ਼ਵਾਸ ਦਿੱਤਾ ਵਾ ਤੁਹਾਡੇ ਲਾਰਿਆਂ ਤੇ, ਇੱਕ ਵਾਰੀ ਭਰੋਸਾ ਜਤਾਇਆ ਹੈ ਕਿ ਇਹ ਸਰਕਾਰ ਬਣਾ ਕੇ ਕੋਈ ਫਰਕ ਲਿਆਵਾਂਗੇ ਪੰਜਾਬ 'ਚ, ਇਹ ਉਲਟ ਲੋਕਾਂ ਨੂੰ ਸਜ਼ਾ ਸਜ਼ਾ ਮਿਲਣ ਦੀ ਆ। ਤੁਸੀਂ ਵੇਖ ਲਓ ਅੱਜ ਕੱਲ੍ਹ ਤੇ ਕੋਈ ਪਹਿਲਾਂ ਤੇ ਹੁੰਦਾ ਸੀ ਨਾ ਲੇਡੀਜ਼ ਘਰੋਂ ਨਹੀਂ ਜਾਂਦੀ, ਹੁਣ ਬੰਦੇ ਨਹੀਂ ਘਰੋਂ ਨਿਕਲਦੇ ਰਾਤ ਨੂੰ ਕਿ ਪਤਾ ਨਹੀਂ ਕੀ ਹੋ ਜਾਣਾ ਅੱਜ, ਕਿਹੜਾ ਹਾਦਸਾ ਹੋ ਜਾਣਾ, ਕਿੰਨੇ ਫਾਇਰ ਕਰ ਦੇਣਾ, ਕਿੰਨੇ ਫਿਰੌਤੀ ਮੰਗ ਲੈਣੀ। ਸੋ ਬਹੁਤ ਬੁਰਾ ਹਾਲ ਹੈ ਸਰਕਾਰ ਦਾ। ਹਜੇ ਵੀ ਕਈ ਚੰਗੇ ਲੋਕ ਵੀ ਹੈਗੇ ਆ। ਮੈਂ ਬੇਨਤੀ ਕਰੂੰ ਜੇ ਸਾਲ ਜਿੰਨਾ ਕੁ ਰਹਿ ਗਿਆ, ਛੇ ਮਹੀਨੇ ਤੁਹਾਡੇ, ਥੋੜਾ ਕੰਮ ਕਰ ਜੋ। ਇਹ ਪੰਜਾਬ ਹੈ, ਇੰਨਾ ਧੋਖਾ ਜਿਹੜਾ ਕਰੂਗਾ ਉਹ ਕਦੀ ਵੀ ਉਹਦਾ ਕੁਛ ਵੀ ਭਲਾ ਨਹੀਂ ਹੁੰਦਾ। ਜੇ ਔਰੰਗਜ਼ੇਬ ਹੁਣੀ ਆਏ ਜਾਂ ਉਹ ਤੋਂ ਪਹਿਲਾਂ ਅਦਾਲੀ ਆਏ ਸੀ, ਜਿਹਨੇ ਜਿਹਨੇ ਪੰਜਾਬ ਨਾਲ ਧੱਕਾ ਕੀਤਾ ਸੀ ਉਹਨਾਂ ਦੀਆਂ ਕੁੱਲਾਂ ਖਤਮ ਹੋ ਗਈਆਂ। ਸੋ ਇਹੋ ਹੀ ਮੈਂ ਬੇਨਤੀ ਕਰੂੰਗਾ ਕਿ ਹੁਣ ਹੀ ਛੇ ਮਹੀਨੇ ਲਈ ਜਾਗ ਜਾਓ।
ਕਿਹਾ ਜਾਂਦਾ ਜੀ ਆਮ ਘਰਾਂ ਦੇ ਕਾਕੇ ਜਿਹੜੇ ਨੇ ਉਹ ਸਰਕਾਰ ਚ ਆਏ ਨੇ ਤੇ ਆਮ ਬੰਦੇ ਦੀ ਸਰਕਾਰ ਹੈ, ਆਮ ਹਾਲਾਤਾਂ 'ਚ ਰਵਾਂਗੇ। ਇਹ ਜੇ ਕਿ ਵੀਆਈਪੀ ਕਲਚਰ ਦੀ ਗੱਲ ਕਰੀਏ ਤਾਂ ਉਸ ਨੂੰ ਖਤਮ ਕਰਾਂਗੇ। ਪਹਿਲਾਂ ਆਖਿਆ ਜਾਂਦਾ ਸੀਗਾ ਕਿ ਸੁਖਬੀਰ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਫਿਰ ਵੱਖ-ਵੱਖ ਸਿਆਸੀ ਲੀਡਰ ਜਿਹੜੇ ਨੇ ਉਹਨਾਂ ਦੀ ਜਿਹੜੀ ਆ ਕਾਫਲੇ ਜਿਹੜੇ ਬੜੇ ਵੱਡੇ ਹੁੰਦੇ ਸੀਗੇ, ਤੁਸੀਂ ਹੁਣ ਕਿਵੇਂ ਵੇਖਦੇ ਹੋ?
ਤੁਸੀਂ ਕਿਸੇ ਵੀ ਦੁਕਾਨਦਾਰ ਦੀ ਇੰਟਰਵਿਊ ਲੈ ਲਿਓ, ਉਹਦੇ ਕਾਰੋਬਾਰ ਤੋਂ ਪਤਾ ਲੱਗ ਜਾਂਦਾ ਅੱਜ ਸੀਐਮ ਸਾਹਿਬ amritsar ਆ ਜਾਂ ਜਲੰਧਰ ਆ ਜਾਂ ਲੁਧਿਆਣੇ ਆ, ਕਿਉਂਕਿ ਉਸ ਦਿਨ ਉਹਦੀ ਸੇਲ ਨਹੀਂ ਹੁੰਦੀ। ਸਾਰੇ ਸ਼ਹਿਰ ਬਲੌਕ ਕੀਤੇ ਹੁੰਦੇ ਆ, ਜਿਹੜੇ ਰੂਟ ਉਹਨੇ ਜਾਣਾ ਹੁੰਦਾ ਸਵੇਰ ਤੋਂ ਫੋਰਸ ਲੱਗ ਜਾਂਦੀ ਆ, ਤੇ ਜਿੱਥੇ ਜਿੱਥੇ ਪੰਜ ਸੌ ਬੰਦਾ ਹੁੰਦਾ ਉੱਥੇ ਹਜ਼ਾਰ ਬੰਦਾ ਹੋ ਗਿਆ। ਕਦੀ ਕੇਜਰੀਵਾਲ ਸਾਹਿਬ ਆ ਰਹੇ ਆ, ਕਦੀ ਭਗਵੰਤ ਮਾਨ ਸਾਹਿਬ ਆ ਰਹੇ ਆ। ਦਿੱਲੀ ਵਾਲਿਆਂ ਦੀ ਵੀਆਈਪੀ ਡਿਊਟੀ ਨਹੀਂ ਖਤਮ ਹੁੰਦੀ ਜੀ ਏਅਰਪੋਰਟ ਰੋਡ ਤੇ। ਤੁਸੀਂ ਵੇਖੋ ਬੱਸ ਸਟੈਂਡ ਤੇ ਐਡਵਰਟਾਈਜ਼ਮੈਂਟ, ਏਅਰਪੋਰਟਾਂ ਦੇ ਐਡਵਰਟਾਈਜ਼ਮੈਂਟ ਤੇ ਗਰਾਊਂਡ ਵਰਕ ਤੇ ਕੁਛ ਵੀ ਨਹੀਂ। ਸੋ ਇਹ ਇਹ ਵੀਆਈਪੀ ਕਲਚਰ ਸਗੋਂ ਇਹਨਾਂ ਨੂੰ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਕਿਸੇ ਕੋਲ ਹੁੰਦੀ ਨਹੀਂ ਉਹ ਜ਼ਿਆਦਾ ਕਰਕੇ ਵਿਖਾਉਂਦਾ ਵਾ। ਸੋ ਅਨਐਕਸਪੀਰੀਅੰਸ ਸਰਕਾਰ ਬਣ ਗਈ ਹੈ ਪੰਜਾਬ ਕੋਲੋਂ। ਸੋ ਬੇਨਤੀ ਕਰਾਂਗੇ ਕਿ ਇਹਨੂੰ ਛੇਤੀ ਤੋਂ ਛੁੱਟੀ ਲਈਏ ਤੇ ਅਗਾਂਹ ਕੋਈ ਚੰਗੀ ਸਰਕਾਰ ਆਵੇ ਜਿਹੜਾ ਪੰਜਾਬ ਬਾਰੇ ਸੋਚੇ, ਨਾ ਕਿ ਆਪਣੇ ਖੁਦ ਦੇ ਇੰਡੀਵਿਜੂਅਲ ਫਾਇਦਿਆਂ ਵਾਸਤੇ।
ਜੀ, ਤਾਂ ਸਾਡੇ ਨਾਲ ਕੁਝ ਨੌਜਵਾਨ ਪੀੜ੍ਹੀ ਵੀ ਇੱਥੇ ਮੌਜੂਦ ਹੈ, ਆਪਾਂ ਇਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਕੀ ਹਾਲਾਤ ਜੋ ਪੰਜਾਬ ਦੇ ਹੈਗੇ, ਕਿਉਂਕਿ ਨੌਜਵਾਨਾਂ ਨੂੰ ਖਾਸ ਤੌਰ ਦੇ ਉੱਤੇ ਹਰ ਸਰਕਾਰ ਟਾਰਗੇਟ ਕਰਦੀ ਹੈ ਕਿ ਨੌਜਵਾਨ ਲਈ ਆਪਾਂ ਆਉਣ ਵਾਲੇ ਸਮੇਂ 'ਚ ਨੌਕਰੀਆਂ ਲਿਆਵਾਂਗੇ, ਚੰਗੀ ਪੜ੍ਹਾਈ, ਐਜੂਕੇਸ਼ਨ ਦੀ ਗੱਲਾਂ ਹੁੰਦੀਆਂ। ਜਾਣ ਲੈਂਦੇ ਹਾਂ ਕਿ ਕਿਹੜੀ ਐਜੂਕੇਸ਼ਨ ਇੱਥੇ ਚੱਲ ਰਹੀ ਹੈ ਤਾਂ ਕਿੱਦਾਂ ਦੇ ਹਾਲਾਤ ਨੇ। ਤਾਂ ਵੀਰ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਕਿਸ ਕਾਲਜ 'ਚ ਤੁਸੀਂ ਪੜ੍ਹਦੇ ਹੋ ਤਾਂ ਕੀ ਹਾਲਾਤ ਨੇ ਉਸ ਕਾਲਜ ਦੇ?
ਮੇਰਾ ਨਾਂ ਜੀ ਅਮਨਪ੍ਰੀਤ ਸਿੰਘ ਤੇ ਮੈਂ ਆਪਣੀ ਸਟੱਡੀਜ਼ ਤੇ ਕੰਪਲੀਟ ਕਰ ਲਈ ਆ। ਮੈਂ ਆਪਣਾ ਕੈਫੇ ਖੋਲ੍ਹਿਆ ਸੀ ਤੇ ਉਹ ਬ- ਉਹ ਫਿਲਹਾਲ ਔਨ ਪ੍ਰੋਸੈਸ ਚੱਲ ਰਿਹਾ ਵਾ।
ਤੇ ਮੇਰਾ ਵੀ ਇੱਕ ਟਾਈਮ ਤੇ ਹੈਗਾ ਸੀ ਵੀ ਆਪਾਂ ਬਾਹਰ ਜਾਈਏ, ਇੱਥੇ ਤੇ ਕੁਝ ਨਾ ਸਾਨੂੰ ਨੌਕਰੀਆਂ ਮਿਲਣੀਆਂ, ਜਾਂ ਤੁਸੀਂ ਜਾਂ ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਤੁਸੀਂ ਆਪਣਾ ਕੰਮ ਖੋਲ੍ਹ ਸਕਦੇ ਜੇ, ਜੇ ਕੰਮ ਖੋਲ੍ਹ ਕੇ ਚੱਲ ਗਿਆ ਤੇ ਤੁਹਾਨੂੰ ਫਿਰੌਤੀ ਦੀ ਕਾਲ ਆ ਜਾਊਗੀ। ਇਹ ਸਭ ਝੰਜੜਾਂ ਤੋਂ ਅ- ਪਾਸੇ ਹੋ ਗਿਆ। ਮੈਂ ਤੇ ਬਾਹਰ ਦਾ ਹੀ ਸੋਚ ਰਿਹਾ, ਜਾਂ ਆਪਾਂ ਕਿਸੇ ਹੋਰ ਨੂੰ ਵੀ ਸਲਾਹ ਦੇਵਾਂਗੇ, ਤੁਹਾਨੂੰ ਜੌਬ ਤੇ ਇੱਥੇ ਮਿਲਣੀਆਂ ਨਹੀਂ, ਕੋਈ ਰੋਜ਼ਗਾਰ ਨਹੀਂ ਮਿਲਣਾ, ਮਾਪਿਆਂ ਨੂੰ ਛੱਡ ਕੇ ਬਾਹਰ ਹੀ ਜਾਣਾ ਪੈਣਾ ਜੇ ਤਰੱਕੀ ਕਰਨੀ। ਹਰ ਬੱਚਾ ਵੇਖੋ ਜੀ, ਬਾਹਰ ਵੀ ਜਾ ਕੇ ਲੋਕ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ ਆ, ਆਪਣੇ ਸਰਕਾਰੀ ਸਕੂਲਾਂ ਕਾਲਜਾਂ ਨੂੰ ਕੀ ਪ੍ਰੋਬਲਮ ਆ? ਇੱਥੇ ਜੇ ਸਰਕਾਰੀ ਕਾਲਜ 'ਚ ਕੋਈ ਮੈਡੀਕਲ ਦੀ ਸੀਟ ਲੈਣੀ ਹੋਵੇ, ਕਰੋੜ ਤੋਂ ਪਲੱਸ ਦੀ ਤੇ ਡੋਨੇਸ਼ਨ ਦੇਣੀ ਪੈਂਦੀ ਆ। ਇਹ ਕਿਸੇ ਦਾ ਮਾਂ ਪਿਓ ਨੂੰ ਆਪਣਾ ਛੱਡਣ ਦਾ ਜੀਅ ਨਹੀਂ ਕਰਦਾ। ਸਾਰੇ ਇੱਥੇ ਕੰਮ ਕਰਨਾ ਚਾਹੁੰਦੇ, ਰਹਿਣਾ ਚਾਹੁੰਦੇ ਆ। ਅੱਜ ਕਈ ਪੰਜਾਬੀ ਜਿਹੜੇ ਸੱਤ ਸੱਤ ਸਾਲ ਹੋ ਗਏ ਇੱਥੇ ਆਉਂਦੇ ਆ, ਇਹ ਸੋਚ ਕੇ ਆਉਂਦੇ ਵੀ ਹੁਣ ਆਪਾਂ ਪੰਜਾਬ 'ਚ ਰਹਿਣਾ, ਪਰ ਜਦੋਂ ਉਹ ਪੰਜਾਬ ਦਾ ਮਾਹੌਲ ਵੇਖਦੇ ਆ, ਉਹਦੇ ਨਹੀਂ ਵੀ ਇੱਥੇ ਟੈਕਸ ਵੀ ਲੈ ਰਹੇ ਆ ਪਰ ਸੇਫਟੀ ਨਹੀਂ ਹੈਗੀ। ਹਰ ਕਿਸੇ ਨੂੰ ਵੀ ਫਿਰੌਤੀ ਦਾ ਕਾਲ ਆ ਜਾਂਦਾ ਜੀ ਇਦਾਂ ਦਾ, ਤੇ ਮਾਨ ਸਰਕਾਰ ਕੋਲ ਕੋਈ ਜਵਾਬ ਨਹੀਂ ਹੈਗਾ ਉਹਦਾ। ਦੋ ਕੁ ਟੁ- ਟੁੱਚੇ ਜਿਹੇ ਬੰਦੇ ਫੜ ਕੇ ਮਾਰਤੇ ਜੀ, ਫੇਕ ਐਨਕਾਊਂਟਰ ਕਰਤਾ, ਐਨਕਾਊਂਟਰ ਕਰਤਾ। ਉਹਦੇ ਚੱਕਰ 'ਚ ਜਿਹੜਾ ਨੌਜਵਾਨ ਉਹ ਡਰਿਆ ਪਿਆ ਵਾ। ਕਿਸੇ ਦਾ ਜੀ ਨਹੀਂ ਕਰਦਾ ਆਪਣੇ ਮਾਂ ਪਿਓ ਨੂੰ ਛੱਡ ਕੇ, ਜਾਂ ਮਾਂ ਪਿਓ ਦਾ ਜੀ ਨਹੀਂ ਕਰਦਾ ਮੈਂ ਆਪਣਾ ਪੁੱਤ ਬਾਹਰ ਭੇਜਾਂ ਜਾਂ ਆਪਣੇ ਤੋਂ ਦੂਰ ਕਰਾਂ, ਲੇਕਿਨ ਮਜਬੂਰੀਆਂ ਹਰ ਕਿਸੇ ਨੂੰ ਬਾਹਰ ਭੇਜ ਦਿੰਦੀਆਂ।
ਨੌਜਵਾਨਾਂ ਨੂੰ ਕਿਸ ਚੀਜ਼ ਦੀ ਲੋੜ ਆ? ਪੜ੍ਹਾਈ ਦੀ ਲੋੜ ਆ, ਨੌਕਰੀ ਦੀ ਲੋੜ ਆ। ਆਖਿਆ ਜਾਂਦਾ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਵੜ ਚੁੱਕੀ ਆ। ਨਸ਼ਿਆਂ 'ਚ ਵੜਨ ਦਾ ਵੀ ਮੁੱਖ ਕਾਰਨ, ਤੁਸੀਂ ਖੁਦ ਨੌਜਵਾਨ ਹੋ, ਕੀ ਸਮਝਦੇ?
ਵੇਖੋ ਜੀ, ਜਿੱਥੋਂ ਤੱਕ ਮੈਂ ਜਾਣਦਾ, ਮੈਂ ਪੰਜਾਬ ਦਾ ਮਾਝੇ ਦਾ ਪ੍ਰਧਾਨ ਵੀ ਰਿਹਾ ਪਹਿਲੋਂ ਅਕਾਲੀ ਦਲ 'ਚ। ਸਟੂਡੈਂਟ ਨਾਲ ਬਹੁਤ ਸਾਡਾ ਮੇਲ ਜੁਲਾਵ ਰਿਹਾ, ਮਿਲਦੇ ਗਿਲਦੇ ਸਾਡੇ ਭਰਾ ਵੀ ਨੇ, ਕਈ ਸੱਜਣ ਨੇ। ਕੋਈ ਵੀ ਦੇਸ਼, ਪਹਿਲੀ ਗੱਲ ਤੇ ਦੇਸ਼ ਖੁਸ਼ੀ ਨਾਲ ਨਹੀਂ ਛੱਡਦਾ। ਦੂਸਰੀ ਗੱਲ, ਜਿਹੜਾ ਵੀ ਕੋਈ ਨਸ਼ੇ ਦੀ ਗੱਲ ਕੀਤੀ, ਕੋਈ ਵੀ ਨਸ਼ਾ ਨਾ ਖੁਸ਼ ਹੋ ਕੇ ਜਾਂ ਸ਼ੌਂਕੀਆ ਤੌਰ ਤੇ ਨਹੀਂ ਕਰਦਾ। ਹਰ ਬੱਚਾ ਪੜ੍ਹਨਾ ਚਾਹੁੰਦਾ ਇੱਥੇ। ਜੇ ਪੰਜਾਬ ਦਾ ਸਟਰਕਚਰ ਜ਼ਰੂਰੀ ਨਹੀਂ ਹਰ ਬੱਚਾ ਪ੍ਰਾਈਵੇਟ ਸਕੂਲਾਂ ਦੀ ਟ੍ਰਿਪਲ ਫੀਸ ਭਰ ਕੇ ਚੰਗਾ ਪੜ੍ਹ ਸਕੇ। ਕਈ ਸਰਕਾਰੀ ਸਕੂਲਾਂ ਵਾਲੇ ਵੀ ਆ, ਕਈ ਇੰਜੀਨੀਅਰ ਬਣਨਾ ਚਾਹੁੰਦੇ ਆ, ਕਈ ਡਾਕਟਰ ਬਣਨਾ ਚਾਹੁੰਦੇ ਆ। ਇਹ ਸਰਕਾਰ ਨੂੰ ਸਹੂਲਤ ਦੇਣੀ ਚਾਹੀਦੀ ਹੈ ਵੀ ਹਰ ਬੱਚਾ ਜਿਹਨੂੰ ਸ਼ੌਂਕ ਹੈ ਪੜ੍ਹਨ ਦਾ, ਜਿਹੜਾ ਦਿਲ ਹੈ ਕੁਝ ਬਣਨ ਦਾ, ਉਹਨੂੰ ਮੁਹੱਈਆ ਕਰਾਇਆ ਜਾਵੇ, ਉਹਨੂੰ ਸਕਾਲਰਸ਼ਿਪਾਂ ਦਿੱਤੀਆਂ ਜਾਣ। ਬਟ ਨਾ ਸਰਕਾ- ਸਰਕਾਰੀ ਸਕੂਲਾਂ 'ਚ ਪੜ੍ਹਾਈ ਰਹਿ ਗਈ। ਜੇ ਉਹਨੂੰ ਪੜ੍ਹਨਾ ਤੇ ਪ੍ਰਾਈਵੇਟ 'ਚ ਤਿੰਨ ਗੁਣਾ ਫੀਸਾਂ ਦਊਗਾ। ਇਸ ਚੱਕਰ 'ਚ ਉਹ ਘਰੋਂ ਅਹ ਬਹੁਤ ਖਰਾਬ ਹੋ ਜਾਂਦੇ ਆ ਤੇ ਘਰ ਦੇ ਲੋਨ ਕਰਜ਼ਾ ਚੁੱਕ ਕੇ, ਕੋਈ ਕੋਈ ਕਿੱਲਾ ਜ਼ਮੀਨ, ਕੋਈ ਕੋਈ ਦੋ ਕਿੱਲਾ ਜ਼ਮੀਨ ਗਹਿਣੇ ਪਾ ਕੇ ਬਾਹਰ ਜਾਂਦੇ ਆ। ਬਾਹਰ ਜਾ ਕੇ ਹੱਡ ਤੋੜ ਮਿਹਨਤਾਂ ਕਰਦੇ। ਪਿੱਛੇ ਮੇਰਾ ਫਰੈਂਡ ਆ ਜੀ, ਉਹ ਵਿਚਾਰਾ ਬਾਹਰ ਆ, ਉਹਦੇ ਪਿੱਛੋਂ ਮਾਂ ਪਿਓ ਗੁਜ਼ਰ ਗਏ, ਉਹਦੇ ਕੋਲ ਇੰਨਾ ਟਾਈਮ ਸਮਾਂ ਨਹੀਂ ਲੱਗਾ ਵੀ ਉਹ ਇੰਡੀਆ ਆ ਸਕੇ। ਵੀ ਕਿ ਕਿਹੋ ਜਿਹਾ ਮਾਹੌਲ ਆ ਵੀ ਪੇਰੈਂਟਸ ਤੋਂ ਜੁਦਾ ਹੋ ਕੇ। ਆਪਣੀ ਜਿਹੜੀ ਮਾਨ ਸਰਕਾਰ ਹੈ, ਇਹਨਾਂ ਨੂੰ ਅਸਲ 'ਚ ਯੂਥ ਜਿਤਾਉਣ ਵਾਲਾ ਵਾ ਮਾਨ ਸਰਕਾਰ ਨੂੰ। ਯੂਥ ਨੇ ਵੋਟਾਂ ਪਾਈਆਂ ਸੀ ਵੀ ਕੁਝ ਨਵਾਂ ਆਊਗਾ। ਹਰ ਇੱਕ ਯੂਥ ਨੇ ਬੜਾ ਸਪੋਰਟ ਕੀਤੀ ਰੰਗਲਾ ਪੰਜਾਬ, ਪਰ ਇਹ ਤੇ ਪੁਰਾਣੀਆਂ ਸਰਕਾਰਾਂ ਤੋਂ ਤੇ ਫਿਰ ਮਾੜਾ ਮੋਟਾ ਦਬਦਬਾ ਹੈਗਾ ਸੀ। ਇਹਦੇ ਬਾਂਦਰ ਹੱਥ ਗਲੇ ਲਾਉਣ ਵਾਲੀ ਗੱਲ ਹੈ ਜੀ। ਨਾ ਯੂਥ ਬਾਰੇ ਸੋਚਣਾ, ਨਾ ਬਜ਼ੁਰਗਾਂ ਬਾਰੇ ਸੋਚਣਾ। ਸਭ ਤੋਂ ਜ਼ਰੂਰੀ ਗੱਲ ਤੁਸੀਂ ਸਾਡੀ ਛੱਡੋ ਜੀ, ਤੁਸੀਂ ਆਪਣੀ ਦੱਸੋ। ਚੌਥਾ ਪਿੱਲਰ ਨਹੀਂ ਛੱਡਿਆ ਉਹਨਾਂ ਨੇ। ਅੱਜ ਕੋਈ ਨੌਜਵਾਨ ਫਰੀਡਮ ਆਫ ਸਪੀਚ ਕਰਨਾ ਚਾਹੁੰਦਾ ਵਾ, ਕੋਈ ਸੱਚ ਬੋਲਣਾ ਚਾਹੁੰਦਾ ਵਾ, ਉਹਦੇ ਲਈ ਉਹਨੂੰ ਕੀ ਦੇ ਰਿਹਾ? ਪਰਚੇ, ਜੇਲ੍ਹਾਂ।
ਇਹ ਤੇ ਮੀਡੀਆ ਤੇ ਭਾਰੀ ਹੋ ਗਏ ਨਾ, ਜਿਹੜਾ ਤੇ ਉਹਨਾਂ ਦੇ ਹੱਕ 'ਚ ਬੋਲੂਗਾ ਉਹ ਤੇ ਠੀਕ ਹੈ, ਜਿਹੜਾ ਸੱਚਾਈ ਬੋਲੂਗਾ ਉਹਦੇ ਤੇ ਪਰਚੇ ਦਿੱਤੇ ਜਾਣਗੇ ਜੀ। ਦੱਸੋ ਤੁਸੀਂ ਆਪਣੇ ਆਪ ਤੋਂ ਕੀ ਫੀਲ ਕਰਦੇ? ਤੁਸੀਂ ਸੇਫ ਹੋ? ਤੁਸੀਂ ਵੀ ਨਹੀਂ ਸੇਫ। ਜੇ ਆਪਾਂ ਬਿਜ਼ਨਸ ਕਰਦੇ ਆ, ਮੈਂ ਫੈਮਿਲੀ ਬਿਜ਼ਨਸ ਨੂੰ ਔਨ ਕਰਤਾ ਵਾ, ਜੇ ਤੇ ਮੈਂ ਘਾਟੇ 'ਚ ਜਾਵਾਂ ਫਿਰ ਮੈਂ ਠੀਕ ਹਾਂ, ਜੇ ਮੈਂ ਫਾਇਦਾ ਕਰੂੰਗਾ ਮੈਨੂੰ ਵੀ ਫਿਰੌਤੀ ਆਊਗੀ ਜਾਂ ਮੇਰੇ ਟੱਬਰ 'ਚ ਕਿਸੇ ਨੂੰ ਗੋਲੀ ਵੱਜੂਗੀ।
ਮਤਲਬ ਇਹੋ ਜਿਹੇ ਹਾਲਾਤ ਹੋ ਚੁੱਕੇ ਨੇ।
ਵੀ ਉਹ ਸੇਫਟੀ ਤੇ ਜ਼ੀਰੋ ਆ ਨਾ। ਅੱਜ ਮੇਰੇ ਹਿਸਾਬ ਨਾਲ amritsar ਸ਼ਹਿਰ ਸ਼ਹਿਰ 'ਚ ਦੋ ਤੋਂ ਤਿੰਨ ਮਰਡਰ ਐਵਰੀ ਡੇ ਹੋ ਰਹੇ ਆ ਤੇ ਦੂਸਰੇ ਦਿਨ ਹੀ ਪ- ਪੰਜਾਬ ਪੁਲਿਸ ਉਹਨਾਂ ਨੂੰ ਫੜ ਲੈਂਦੀ ਆ ਤੇ ਕਹਿ ਦਿੰਦੀ ਆ ਭੱਜ ਲੱਗੇ, ਐਨਕਾਊਂਟਰ ਹੋ ਗਿਆ ਜਾਂ ਫੇਕ ਐਨਕਾਊਂਟਰ ਕਰਤਾ, ਲੀਵ it ਜੋ ਵੀ ਆ ਉਹ। ਪਰ ਮੈਂ ਚਾਹੁੰਦਾ ਵਾਂ ਪੰਜਾਬ ਸਰਕਾਰ ਪਹਿਲਾਂ ਕਿਉਂ ਨਹੀਂ ਐਕਟਿਵ, ਪੰਜਾਬ ਪੁਲਿਸ ਐਕਟਿਵ ਕਿਉਂ ਨਹੀਂ ਆ ਵੀ ਸ਼ਹਿਰ 'ਚ ਕੀ ਹੋ ਰਿਹਾ? ਸਰਕਾਰ ਵਾਅਦੇ ਕਰਦੀ ਆ ਵੀ ਸੇਫਟੀ ਤੁਹਾਡੇ, ਪਰ ਇੰਨੇ ਨਾਲ ਟੈਕਸ ਭਰ ਕੇ ਜੇ ਬੰਦਾ ਸੇਫ ਨਹੀਂ ਆ ਤੇ ਫਿਰ ਬੰਦਾ ਇੰਡੀਆ 'ਚ ਕਿਉਂ ਰਹੂਗਾ, ਪੰਜਾਬ 'ਚ ਕਿਉਂ ਰਹੂਗਾ? ਆ ਮੇਰੇ ਮਿੱਤਰ ਆ ਸਾਰੇ ਸਾਰੇ, ਇਹਦਾ ਜੀ ਆਹ ਵੇਖੋ ਨੌਜਵਾਨ ਜੀ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਹੈ, ਇਹਦਾ ਜੀ ਕਰੂ ਮਾਂ ਪਿਓ ਨੂੰ ਛੱਡ ਕੇ ਜਾਵਾਂ?
ਤਾਂ
ਕਿਉਂ? ਜੇ ਸਭ ਕੁਝ ਇੱਥੇ ਆ ਫਿਰ ਵੀ ਉਹਨੂੰ ਬਾਹਰ ਜਾਣਾ ਪੈ ਰਿਹਾ ਕਿਉਂ? ਆਪਣੀ ਜੌਬ ਸੇਫਟੀ ਲਈ, ਆਪਣੀ ਸੇਫਟੀ ਲਈ, ਆਪਣੀ ਫੈਮਿਲੀ ਸੇਫਟੀ ਲਈ।
ਜੀ, ਤਾਂ ਸਾਡੇ ਨਾਲ ਜਿਹੜਾ ਨੌਜਵਾਨ ਹੈ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਵੀਰ ਜੀ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ, ਤਾਂ ਕੀ ਹਾਲਾਤ ਸਮਝਦੇ ਹੋ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜੋ ਪੰਜਾਬ 'ਚ ਤੁਹਾਨੂੰ ਨਹੀਂ ਮਿਲ ਰਹੀ?
ਮੇਰਾ ਨਾਮ ਰਾਜਵੀਰ ਜੀ, ਪਲੱਸ ਟੂ 'ਚ ਪੜ੍ਹਦਾ ਪਿਆ ਵਾਂ ਤੇ ਇਸ ਟਾਈਮ ਮੈਨੂੰ ਲੋੜ ਹੈਗੀ ਸਭ ਤੋਂ ਵੱਧ ਐਜੂਕੇਸ਼ਨ ਦੀ ਤੇ ਅੱਗੇ ਜਾ ਕੇ ਸੇਫ ਫਿਊਚਰ ਦੀ, ਜੋ ਕਿ ਇੱਥੇ ਨਹੀਂ ਹੈਗਾ। ਇੱਥੇ ਐਜੂਕੇਸ਼ਨ ਪ੍ਰਾਈਵੇਟ ਸਕੂਲ 'ਚ ਲੈਣੀ ਪੈਂਦੀ ਹੈ, ਸਰਕਾਰੀ ਸਕੂਲ 'ਚ ਕੁਛ ਹੈਗਾ ਨਹੀਂ ਆ। ਤੇ ਉਸ ਤੋਂ ਬਾਅਦ ਉਹ ਕੀ ਕਹਿੰਦੇ ਆ,
ਹਾਲਾਤ ਕਿਵੇਂ ਵੇਖਦੇ ਹੋ, ਗੈਂਗਵਾਰ ਜਿਹੜੀ ਹੋ ਰਹੀ ਹੈ ਜਾਂ ਫਿਰ ਨਸ਼ੇ ਨੂੰ ਲੈ ਕੇ ਨੌਜਵਾਨ ਨੂੰ ਬਦਨਾਮ ਕੀਤਾ ਜਾਂਦਾ ਪੰਜਾਬ 'ਚ, ਮੰਨਦੇ ਹੋ ਨਸ਼ਾ ਕਿੱਦਾਂ ਆਉਂਦਾ ਹੈ ਜਾਂ ਕਿਉਂ ਨੌਜਵਾਨ ਨੂੰ ਕਰਨਾ ਪੈਂਦਾ ਨਸ਼ਾ, ਕੀ ਹਾਲਾਤ ਹੁੰਦੇ ਨੌਜਵਾਨ?
ਅੱਜ ਕੱਲ੍ਹ ਦੇ ਦੇਖੋ ਜੀ, ਹਰ ਨੌਜਵਾਨ ਕੋਈ ਨਾ ਕੋਈ ਨਸ਼ਾ ਕਰਦਾ ਪਿਆ ਜੀ। ਇੱਥੇ ਇਸ ਤਰੀਕੇ ਨਾਲ ਨਸ਼ਾ ਵਿਕਦਾ ਜਿਵੇਂ ਆਟਾ ਵਿਕਣ ਹੁੰਦਾ ਹਰ ਜਗ੍ਹਾ ਤੇ, ਹਰ ਘਰ 'ਚ ਆਟਾ ਚਾਹੀਦਾ, ਹਰ ਨ- ਨੌਜਵਾਨ ਨੂੰ ਨਸ਼ਾ ਚਾਹੀਦਾ ਅੱਜ ਕੱਲ੍ਹ ਕਿਸੇ ਵਾਸਤੇ।
ਕਾਰਨ ਕੀ ਸਮਝਦੇ ਹੋ ਨੌਜਵਾਨ ਨੂੰ ਨਸ਼ਾ ਕਰਨ ਦੀ ਲੋੜ ਕਿਉਂ ਪੈਂਦੀ ਹੈ?
ਅੱਜ ਕੱਲ੍ਹ ਨਸ਼ਾ ਬਹਾਨਾ ਬਣਾਇਆ ਹੋਇਆ ਜੀ ਨੌਜਵਾਨਾਂ ਨੇ ਜੀ। ਜਿਵੇਂ ਸਰਕਾਰ ਹਰ ਜਗ੍ਹਾ ਵੇਚੀ ਜਾਂਦੀ ਆ, ਵਿਕਾਨ ਦੀ ਪਈ ਇਸ ਟਾਈਮ ਨਸ਼ਾ ਪੂਰਾ, ਤੇ ਇਹਨਾਂ ਨੂੰ ਲੋੜ ਇਸ ਕਰਕੇ ਪੈਂਦੀ ਆ ਜੀ ਆਪਣਾ ਇਹ ਜੀ ਘਰ ਤੋਂ ਦੁਖੀ ਹੋ ਜਾਂਦੇ ਆ, ਕਿਸੇ ਦੀ
ਕੰਮ ਕਾਰ ਨਹੀਂ ਹੈਗੇ ਤੇ ਤਾਂ ਕਰਕੇ ਦੁਖੀ ਹੋ ਕੇ ਨਸ਼ਾ ਕਰਨਾ।
ਦੁਖੀ ਹੋ ਜਾਂਦੇ ਆ, ਕੋਈ ਪੈਸਾ ਨਹੀਂ ਆਉਂਦਾ ਕੋਲ, ਜੇ ਆ ਜਾਂਦੇ ਤਾਂ ਨਸ਼ੇ ਤੇ ਲੱਗ ਜਾਂਦੇ ਆ, ਜੇ ਪੈਸੇ ਨਹੀਂ ਆਉਂਦੇ ਤਾਂ ਵੀ ਕਿਸੇ ਤੋਂ ਮੰਗ ਕੇ ਕਰ ਲੈਂਦੇ ਆ। ਤੇ ਆਹੀ ਕਾਰਨ ਜੀ ਅੱਜ ਕੱਲ੍ਹ ਨਸ਼ਾ ਵਿਕਦਾ ਪਿਆ।
ਸਰਕਾਰ ਕਹਿੰਦੀ ਆ ਜੀ ਅਸੀਂ ਨਸ਼ਾ ਘਟਾ ਰਹੇ ਹਾਂ, ਤਾਂ ਲੱਗਦਾ ਕਿ ਨਸ਼ਾ ਘਟ ਰਿਹਾ? ਦੂਜੇ ਤਰਫਾ ਕਹਿੰਦੇ ਆ ਜੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਧੀਆ, ਹਾਲਾਤ ਇੰਨੇ ਕੁ ਵਧੀਆ ਕਹਿੰਦੇ ਕਿ ਜਿਹੜਾ ਗੈਂਗਸਟਰਸ ਹੈਗੇ ਨੇ ਅਸੀਂ ਬਹੱਤਰ ਘੰਟਿਆਂ 'ਚ ਚੁਕਾ ਦਾਂਗੇ। ਲੱਗਦਾ ਗੈਂਗਸਟਰ ਘਟ ਰਿਹਾ ਪੰਜਾਬ 'ਚ?
ਨਹੀਂ, ਬਿਲਕੁਲ ਨਹੀਂ, ਗੈਂਗਸਟਰ ਸਗੋਂ ਵੱਧ ਰਹੇ ਨੇ, ਗੈਂਗਸਟਰ ਕਿੱਥੇ ਘੱਟ ਰਹੇ ਨੇ ਜਣੇ।
ਨੌਜਵਾਨਾਂ ਨੂੰ ਕਿਤੇ ਨਾ ਕਿਤੇ ਖਤਰਾ ਹੈਗਾ, ਪੰਜਾਬ ਦੀ ਨੌਜਵਾਨੀ ਨੂੰ ਖਤਰਾ ਹੈਗਾ।
ਬਿਲਕੁਲ ਜ਼ਰੂਰ, ਬਹੁਤ ਖਤਰਾ ਹੈਗਾ। ਅੱਜ ਕੱਲ੍ਹ ਛੋਟੇ ਤੋਂ ਛੋਟੇ ਬੱਚੇ ਕੋਲ ਵੈਪਨ ਹੁੰਦਾ ਹੈ। ਅਗਲੇ ਦੇ ਚਪੇੜ ਮਾਰ, ਅਗਲਾ ਕੱਢ ਕੇ ਬ- ਮੱਥੇ ਤੇ ਗੋਲੀ ਮਾਰ ਦਿੰਦਾ। ਸਰਕਾਰ ਕੀ ਕਰਦੀ? ਕੁਛ ਨਹੀਂ ਕਰਦੀ। ਪਿੱਛੋਂ ਪੈਸਾ ਚੜ੍ਹਦਾ ਗਿਆ, ਉਸੇ ਵੇਲੇ ਬੰਦਾ ਛੱਡ ਦਿੰਦੇ ਉਹ।
ਕੋਈ ਵੀ ਕ੍ਰਾਈਮ ਬੰਦਾ ਇਸ ਟਾਈਮ ਪੰਜਾਬ 'ਚ ਕਰ ਸਕਦਾ ਜਦੋਂ ਕੋਲ ਮਨੀ ਹੋਵੇ ਤੇ ਜਿੱਦਾਂ ਮਰਜ਼ੀ ਲੈਣ। ਉਹ ਸਰਕਾਰ ਇੰਨੀ ਮਤਲਬ ਕਿ ਵਿਕ ਚੁੱਕੀ ਆ ਕਿ ਤੁਸੀਂ ਕਿਸੇ ਬੰਦੇ ਨੂੰ ਮਾਰ ਦੋ ਨਾ ਤੇ ਤੁਸੀਂ ਸਰਕਾਰ ਨੂੰ ਪੈਸੇ ਦੇ ਦਿਓ, ਉਹ ਤੁਹਾਨੂੰ ਸੇਫ ਤੇ ਕਰੇਗੀ ਕਰੇਗੀ ਪ੍ਰੋਟੈਕਸ਼ਨ ਵੀ ਦੇਗੀ ਤੁਹਾਨੂੰ, ਤੇ ਬਾਅਦ ਚੋਂ ਥੋੜੇ ਮਹੀਨੇ ਪਾ ਕੇ, ਸਾਲ ਪਾ ਕੇ ਬੰਦਾ ਛੱਡ ਦੇਗੀ। ਇਹ ਹਾਲਾਤ ਹੈ ਸਰਕਾਰ ਦੇ। ਸਰਕਾਰ ਅਸ- ਬਿਲਕੁਲ ਵੀ ਸੇਫਟੀ ਨਹੀਂ ਗੀ।
ਜੀ, ਤਾਂ ਤੁਸੀਂ ਮੰਨਦੇ ਹੋ ਕਿ ਯੂਪੀ ਵਰਗੇ ਹਾਲਾਤ ਪੰਜਾਬ ਦੇ ਵਿੱਚ ਹੋ ਚੁੱਕੇ ਨੇ?
ਜੀ, ਯੂਪੀ ਵਰਗੇ ਹਾਲਾਤ ਪੁਰਾਣੀ ਯੂਪੀ ਵਰਗੇ ਹੋ ਗਏ। ਅੱਜ ਤੇ ਲੋਕ ਕਹਿ ਰਹੇ ਆ ਵੀ ਕਾਸ਼ ਯੂਪੀ ਵਰਗਾ ਹੀ ਪੰਜਾਬ ਬਣ ਜੇ। ਯੂਪੀ ਤੇ ਗੈਂਗਸਟਰਿਜ਼ਮ ਜੋ ਨੇ ਇਦਾਂ ਖਤਮ ਕੀਤਾ, ਪਰ ਪੰਜਾਬ 'ਚ ਤੇ ਗੈਂਗਸਟਰਿਜ਼ਮ ਵਧਿਆ ਵਾ। ਅੱਜ ਪੰਦਰਾਂ ਤੋਂ ਸੋਲਾਂ ਸਾਲ ਦੇ ਬੱਚੇ ਨੂੰ ਪਤਾ ਵਾ ਵੀ ਮੈਂ ਵੈਪਨ ਕਿੱਥੋਂ ਲੈਣਾ, ਉਹਨੂੰ ਪਤਾ ਮੈਂ ਆਪਣਾ ਡਰੱਗ ਨਸ਼ਾ ਪਤਾ ਕਿੱਥੋਂ ਲੈਣਾ। ਕਿ ਪੰਜਾਬ ਪੁਲਿਸ ਨੂੰ ਨਹੀਂ ਪਤਾ ਵੀ ਕਿੱਥੋਂ ਵੇਚ ਰਿਹਾ? ਗਲੀ ਗਲੀ 'ਚ ਵੇਚ ਰਿਹਾ। ਕਿ ਪੰਜਾਬ ਪੁਲਿਸ ਨੂੰ ਨਹੀਂ ਪਤਾ ਵੀ ਹਥਿਆਰ ਕਿੱਥੋਂ ਆ ਰਹੇ ਆ? ਸੌ ਚੋਂ ਨੜਿਨਵੇਂ ਛੱਡ ਦਿੰਦੇ, ਇੱਕ ਫੜ ਦਿੰਦੇ ਆ, ਇੱਕ ਦੀ ਮਸ਼ਹੂਰੀ ਨੜਿਨਵੇਂ ਵਾਂਗੂ ਕਰਦੇ ਆ। ਗੱਲ ਇੱਥੇ ਫਿਰ ਉਹ ਰਿਪੀਟ ਹੁੰਦੀ ਆ ਵੀ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਮੈਂ ਆਪਣੇ ਵੱਲੋਂ, ਯੂਥ ਵੱਲੋਂ, ਵੀ ਛੇ ਮਹੀਨੇ ਸਾਲ ਰਹਿ ਗਿਆ ਵਾ, ਕੁਝ ਇਤਿਹਾਸਕ ਕਰ ਦੋ, ਕੁਝ ਕਰ ਦੋ ਤਾਂ ਕਿ ਪੰਜਾਬ ਦੇ ਲੋਕ ਯਾਦ ਕਰਨ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਦਗਾ ਕਰਦਾ ਪੰਜਾਬ ਨਾਲ ਉਹ ਹਮੇਸ਼ਾ ਯਾਦ ਰੱਖਦੇ ਆ। ਉਸ ਭਾਵੇਂ ਪੁਰਾਣੇ ਤੋਂ ਪੁਰਾਣੇ ਵੇਲੇ ਬਾਬਰ ਆਇਆ, ਕਿੰਨੇ ਆਏ, ਅੱਜ ਤੱਕ ਦੁਹਾਈਆਂ ਪੈਂਦੀਆਂ। ਇਹ ਬਾਬਰ ਤੋਂ ਵੀ ਗਏ ਗੁਜ਼ਰੇ, ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਨਹੀਂ ਅਜੇ ਤੱਕ ਰੋਕੀਆਂ। ਗੈਂਗਸਟਰਿਜ਼ਮ ਲੈ ਲਓ ਵੀ ਬੱਚੇ ਤੋਂ ਬੱਚਾ ਗੈਂਗਸਟਰ ਬਣ ਰਿਹਾ ਇੱਥੇ। ਗੈਂਗਸਟਰ ਕਿਉਂ ਬਣ ਰਿਹਾ? ਕਿਉਂਕਿ ਰੋਜ਼ਗਾਰ ਨਹੀਂ ਕੋਈ, ਕਿਸੇ ਨੂੰ ਕੰਮ, ਕੋਈ ਨਾਈਨ ਟੂ ਫਾਈਵ ਜੌਬ ਜਾਂਦਾ ਹੋਊਗਾ ਤੇ ਕੋਈ ਕਿਸੇ ਨੂੰ ਕਿਉਂ ਆਪਣਾ ਮਾਂ ਪਿਓ ਪਾਲੇ, ਆਪਣੀ ਪਤਨੀ ਪਾਲੇ, ਆਪਣੀ ਬੱਚੇ ਪਾਲੇ। ਕਿਸੇ ਦਾ ਸ਼ੌਂਕ ਨਹੀਂ ਹੈ ਜੀ ਪੁਲਿਸ ਤੋਂ ਭੱਜਣਾ। ਹਰ ਕੋਈ ਕੰਮ ਕਰਨਾ ਚਾਹੁੰਦਾ ਜੇ ਪੰਜਾਬ ਸਰਕਾਰ ਸਹੂਲਤ ਦੇਵੇ।
ਤਾਂ ਤੁਸੀਂ ਕਿਵੇਂ ਵੇਖਦੇ ਹੋ ਹਾਲਾਤ ਪੰਜਾਬ ਦੇ ਕੀ ਨੇ? ਕਾਰੋਬਾਰੀ ਹੋ, ਕੀ ਲੱਗਦਾ ਕਿ ਕਾਰੋਬਾਰ ਚਲਾਉਣਾ ਕਿੰਨਾ ਕੁ ਸੌਖਾ ਹੈ ਪੰਜਾਬ ਦੇ ਵਿੱਚ, ਖਾਸ ਤੌਰ ਦੇ ਉੱਤੇ ਮਾਝੇ ਦੇ ਵਿੱਚ?
ਵੀਰ ਜੀ, ਮੈਂ ਨਾ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦਾ ਤੁਹਾਨੂੰ। ਆਪਣੇ ਵੱਡੇ ਵੀਰਾਂ ਨੇ ਵੀ ਤੁਹਾਨੂੰ ਸਭ ਕੁਝ ਦੱਸ ਦਿੱਤਾ ਤੇ ਨੌਜਵਾਨੀ ਪੀੜ੍ਹੀ ਕੋ ਵੀ ਤੁਸੀਂ ਸਭ ਕੁਝ ਸੁਣ ਲਿਆ ਤੇ ਬੁਰੇ ਹਾਲਾਤ ਹੋ ਚੁੱਕੇ ਨੇ ਪੰਜਾਬ ਦੇ। ਮੈਂ ਤੇ ਇਹੋ ਗੱਲ ਕਹਿੰਦਾ, ਮੌਜੂਦਾ ਸਰਕਾਰ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ, ਜੋ ਕਿ ਇਸ ਟਾਈਮ ਕੰਗਲਾ ਪੰਜਾਬ ਬਣਾ ਚੁੱਕੇ ਆ। ਬਸ ਕੁਛ ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ। ਹਾਂਜੀ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਗੱਲਬਾਤ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ। ਆਮ ਜਨਤਾ ਦੇ ਨਾਲ ਗੱਲ ਕੀਤੀ ਹੈ, ਜਨਤਾ ਤੋਂ ਜਾਣਿਆ ਕਿ ਪੰਜਾਬ ਦਾ ਮਾਹੌਲ ਕੀ ਹੈਗਾ, ਨੌਜਵਾਨਾਂ ਤੋਂ ਜਾਣਿਆ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਲੈ ਕੇ ਅਕਸਰ ਅੱਜ ਤੱਕ ਜਿਹੜਾ ਸਰਕਾਰ ਦਾਅਵੇ ਕਰਦੀ ਆਈ ਹੈ ਕਿ ਅਸੀਂ ਨੌਜਵਾਨ ਵਾਸਤੇ ਵੱਖ-ਵੱਖ ਨੌਕਰੀਆਂ ਲੈ ਕੇ ਆ ਰਹੇ ਹਾਂ, ਵੱਖ-ਵੱਖ ਤਰ੍ਹਾਂ ਦੇ ਨਾਲ ਸਹੂਲਤਾਂ ਦੇ ਰਹੇ ਹਾਂ, ਲੇਕਿਨ ਕੀ ਗਰਾਊਂਡ ਰਿਐਲਿਟੀ ਹੈ ਤੁਹਾਡੇ ਨਾਲ ਉਹ ਸਾਂਝੀ ਕੀਤੀ ਹੈ, ਕੀ ਹਾਲਾਤ ਨੇ ਤੁਹਾਡੇ ਨਾਲ ਉਹ ਸਾਂਝੇ ਕੀਤੇ ਆ। ਤਾਂ ਲਗਾਤਾਰ ਤੁਹਾਡੇ ਨਾਲ ਇਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਲੈ ਕੇ ਜਿਹੜੀ ਸੱਚਾਈ ਹੈ ਉਹ ਸਾਹਮਣੇ ਰੱਖਦੇ ਰਵਾਂਗੇ, ਲੈ ਕੇ ਆਉਂਦੇ ਰਵਾਂਗੇ। ਚਾਹੇ ਸਰਕਾਰ ਵੱਲੋਂ ਹੱਕ ਸੱਚ ਦੀ ਜਿਹੜੀ ਆਵਾਜ਼ ਆ ਉਹ ਦਬਾਉਣ ਦੀ ਕੋਸ਼ਿਸ਼ ਕਰਦੀ ਰਹੇ ਸਰਕਾਰ, ਲੇਕਿਨ ਫਿਰ ਵੀ ਇਸੇ ਤਰ੍ਹਾਂ ਦੇ ਨਾਲ ਡਟੇ ਆ, ਤੁਹਾਡੇ ਨਾਲ ਇਸੇ ਤਰ੍ਹਾਂ ਦੇ ਨਾਲ ਜੋ ਸੱਚਾਈ ਆ ਉਹ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।